ਹਸਬੰਦ ਹਸਨ ਮਾਨਕ ਪਿੰਡ ਸੈਦੋ ਕੇ ਵਿਆਹ ਹੀ ਸੀ ਕਿ ਮੈਂ ਤੇ ਇਹ ਦੂਜਾ ਵਿਆਹ ਕਰਵਾਇਆ ਸੀਗੇ ਉਹ ਕੁੜੀ ਕਿੱਥੇ ਦੀ ਆ ਉਹ ਜੀ ਯੂਕੇ ਦੀ ਆ ਜੀ ਕਹਿੰਦੇ ਗੁਰਦਾਰੇ 514 ਤੇ ਮੈਰਿਜ ਹੋਈ ਆ ਸ਼ਾਇਦ ਮਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋ ਤਾਂ ਜੀ ਹੈ ਤਾਂ ਬੰਦੋ ਜੀ ਨਹੀਂ ਆਏ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂ ਜੀ ਹੋਇਆ ਆਨੰਦ ਗਰ ਕੀ ਨਾਮ ਆ ਉਹਨਾਂ ਦਾ ਹਸਨ ਮਾਨਕ ਸਿੱਧਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕਾਮ ਹੈਗੀ ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਨਹੀਂ ਜੀ ਇਦਾਂ ਨਹੀਂ ਚਾਰ ਹੈ ਤਾਂ ਹੈਗੇ ਨਹੀਂ ਗੇ ਪਰ ਉਹ ਮਤਲਬ ਵਾਈਫ ਦੀ ਉੱਤੇ ਰਜ਼ਾਮੰਦੀ ਹੋਣੀ ਚਾਹੀਦੀ ਆ ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੱਟਗੇ ਸੀ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ ਅਸਲ ਤਾਂ ਕਹਿੰਦਾ ਸੀ ਕੱਜ ਤੱਕ ਇਹ ਹੀ ਨਹੀਂ ਕੋਈ ਰਿਲੇਸ਼ਨ ਆ ਸੀ ਕੋਈ ਮੈਰਿਜ ਕਰਾਣ ਆਏ ਆ ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ ਬਟ ਜੋ ਸੱਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਆ ਮੈਂ ਕਿਉਂ ਖੜਾ ਥੋੜਾ ਜਿਹਾ ਨਹੀਂ ਹਾਂਜੀ ਮੈਂ ਨਾ ਹਸਨ ਮਾਨ ਕੇ ਅਸੀਂ ਤੁਸੀਂ ਕੁਲਦੀਪ ਮਾਨਗੀ ਦੇ ਕੀ ਲੱਗਦਾ ਮੈਂ ਦੋ ਤਾਂ ਜੀ ਉਹਨਾਂ ਦਾ ਉਹਨਾਂ ਦਾ ਦੋ ਤਾਂ ਆਇਆ ਤੇ ਕੀ ਪ੍ਰੋਬਲਮ ਪਈ ਆ ਜਿਹੜੀ ਕਿਸੇ ਕਰੇ ਲੜਾਈ ਹੈ ਜੀ ਉਹਦੇ ਪਰ ਕੇ ਆਏ ਆ ਮੈਂ ਇੱਕ ਹੀ ਬਦਲ ਕਹੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਸ ਕਰਾ ਰਹੇ ਹੋ ਇੱਥੇ ਹੈ ਜੀ ਨਹੀਂ ਨਹੀਂ ਅਸੀਂ ਅਰੇ ਦਸੂਤ ਚੱਲ ਰਿਹਾ ਜੀ ਸਾਡਾ ਅਸੀਂ ਤਾਂ ਇੱਥੇ ਆਏ ਆ ਇਹ ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ वगੇਰਾ ਨੇ ਜੋ ਸਾਡਾ ਲੜਾਈ ਚੱਲ ਰਹੀ ਆ ਆਪਸ ਵਿੱਚ ਅੱਛਾ ਹਾਂਜੀ ਹਾਂਜੀ ਕਬਤਰੀ ਲੋ ਡਿਸਪਿਊਟ ਆ ਹੋਰ ਕੁਝ ਵਿਆਹ ਨਹੀਂ ਕਰਾਉਣਾ ਇਹ ਨਹੀਂ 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 ਇੱਥੇ ਗੁਰਦਾਰੇ 544 ਤੇ ਮੈਰਿਜ ਹੋਈ ਆ ਜਾਇਦ ਮੁਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋ ਤਾਂ ਇਹ ਲੈ ਬੰਦ ਹੋ ਗਈ ਜੀ ਨਹੀਂ ਗੁਰਦਾਰਾ ਪੰਥਮਤ ਸਹਿਪੁਰ ਪਾਠੀ ਸਾਹਿਬ ਜਿਹੜੇ ਨਹੀਂ ਨਹੀਂ ਨਾਮ ਹੈ ਆਪਣਾ ਮਨਦੀਪ ਕੌਰ ਮਨਦੀਪ ਕੌਰ ਹਾਂਜੀ ਕਿਹੜਾ ਪਿੰਡ ਤੁਹਾਡਾ ਦੇਮਨ ਕੌਰ ਸਿੰਘ ਜ਼ਿਲ੍ਹਾ ਮਠਿੰਡਾ ਜੀ ਜ਼ਿਲ੍ਹਾ ਕਿ ਕਿੰਨੀ ਦਿਨ ਹੋ ਗਏ ਤੁਹਾਡੇ ਵਿਆਹ ਹੋਏ ਨੇ 3 ਸਾਲ ਹੋ ਗਏ 3 ਸਾਲ ਹਾਂਜੀ ਕਿਸ ਤਰੀਕ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ ਹਾਂਜੀ 11 ਤਰੀਕ 7ਵਾਂ ਮਹੀਨਾ 2022 22 ਚ ਜੀ 2022 ਦੇ ਵਿੱਚ ਤੁਹਾਡਾ ਜਿਹੜਾ ਹਾਂਜੀ ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ ਅਦਾ ਆਪਣਾ ਨਿਕਾਹ ਹੋਇਆ ਸੀ ਜੀ ਨਿਕਾਹ ਹੋਇਆ ਸੀ ਹਾਂਜੀ ਤੁਸੀਂ ਵੀ ਉਸੇ ਬਲੋਂਗ ਕਰਦੇ ਹੋ ਜਾਂ ਕਿ ਕਿਸੇ ਹੋ ਨਹੀਂ ਨਹੀਂ ਉਸੇ ਕੈਟਾਗਰੀ ਚ ਕਿਸੇ ਕੈਟਾਗਰੀ ਨੂੰ ਬਲੋਂਗ ਕਰਦੇ ਹਾਂਜੀ ਹੁਣ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਦਾ ਆ ਜਿਹੜੇ ਕੰਪਲੇਂਟ ਦਿੱਤੀ ਆ ਏ ਜੀ ਮੇਰੇ ਹਸਬੰਡ ਹਸਨ ਮਾਨਕ ਉਰਫ ਮਤਲਬ ਹਸਨ ਖਾਨ ਜਿਨ੍ਹਾਂ ਨੂੰ ਕਹਿੰਦੇ ਨੇਗੇ ਪਿੰਡ ਸੈਦੋ ਕੇ ਵਿਆਹੀ ਸੀ ਕਿ ਮੈਂ ਤੇ ਇਹ ਦੂਜਾ ਵਿਆਹ ਕਰਵਾਇਆ ਸੀਗੇ ਬੰਗੇ ਸਰਵਾਂ ਨੂੰ ਪਤਾ ਪਤਾ ਲੱਗਾ ਦੂਜਾ ਵਿਆਹ ਕਰਾ ਲਿਆ ਓਦਾਂ ਜੀ ਮੇਰੇ ਭਰਾ ਕੋਲੇ ਮਤਲਬ ਇਦਾਂ ਥੋੜੀ ਜਿਹੀ ਉਹ ਆਈ ਸੀਗੀ ਗੱਲ ਉਹਨਾਂ ਨੇ ਆ ਕੇ ਦੇਖਿਆ ਜੀ ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੀਟ ਕੀਤੀ ਕਿੱਥੇ ਦਾ ਹੈ ਉਹ ਕੁੜੀ ਕਿੱਥੇ ਦੀ ਆਹ ਜੀ ਜੁਕੇ ਦੀ ਹੈ ਜੀ ਬਰੇਜ ਦੀ ਹੈ ਹਾਂਜੀ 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 ਕਿਉਂ ਕੀ ਕਾਰਵਾਈ ਹੋਈ ਹਾਂਜੀ ਹਾਂਜੀ ਕੁਝ ਪਤਾ ਨਹੀਂ ਦੱਸਣਗੇ ਜੀ ਇਦਾਂ ਬਿਆਨ ਲੈ ਲਏ ਨੇ ਉਹਨਾਂ ਨੇ ਕਿ ਇਹ ਇਹ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕੌਮ ਹੈਗੀ ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਨਹੀਂ ਜੀ ਇਦਾਂ ਨਹੀਂ ਚਾਰ ਹੈ ਤਾਂ ਹੈਗੇ ਨੇਗੇ ਪਰ ਉਹ ਮਤਲਬ ਵਾਈਫ ਦੀ ਉੱਚ ਰਜਾਮੰਦੀ ਹੋਣੀ ਚਾਹੀਦੀ ਆ ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੱਟਗੇ ਸੀ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਝ ਜਿਹੜੀ ਕੁੱਟ ਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ ਨਹੀਂ ਜੀ ਕੀਤੀ ਹੋਈ ਆ ਉਦੋਂ ਮੇਰੇ ਕੇਸ ਚ ਚੱਲ ਚੱਲ ਰਹੇ ਨੇਗੇ ਸਵਾਰ ਦੀ ਸਪੈਦਾ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਆ ਦੁਨੀਵਾਰ ਸ਼ਨੀਵਾਰ ਨੂੰ ਐਸਐਚਓ ਬਟਿੰਡਾ 22 ਤਰੀਕ ਨੂੰ ਮੇਨਾਂ ਕੋ ਕੁੱਟ ਮਾਰ ਕਰਕੇ ਆਇਆ ਘਰੇ ਇਨਾਂ ਦੇ ਮੰਮੀ ਜਿੱਦਣ ਇੱਥੇ ਵਿਆਹ ਕਰਾਣ ਆਇਆ ਹਾਂਜੀ ਹਾਂ ਜੀ ਉਹਦੇ ਤੁਹਾਨੂੰ ਕੁੱਟਮਾਰ ਕਰਕੇ ਬੰਦ ਉੱਥੇ ਕਰਿਆ ਹਾਂਜੀ ਹਾਂਜੀ ਬੱਸ ਤੁਸੀਂ ਕੀ ਮੰਗ ਕਰਦੇ ਆ ਬਸ ਇਹ ਇਨਸਾਫ ਮਿਲੇ ਥੋ ਇਨਾਂ ਦੇ ਸਾਰੇ ਨੰਬਰ ਤੇ ਕੋਈ ਕੋਈ ਕਾਰਵਾਈ ਕੀਤੀ ਜਾਵੇ ਮਤਲਬ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ ਉਹ ਨਹੀਂ ਉਹ ਚੀਜ਼ ਮੈਂ ਬਾਅਦ ਚ ਦੇਖੂਗੀ ਜੀ ਕਿ ਕਿਹਦੇ ਤੇ ਕਾਰਵਾਈ ਕੀਤੀ ਜਾਵੇ ਨਾ ਤੇਰੀ ਫੈਮਿਲੀ ਤੇ ਕਰ ਇਹਦੀ ਫੈਮਿਲੀ ਤੇ ਕਾਰਵਾਈ ਕੀਤੀ ਜਾਵੇ ਜਿਹੜੀ ਵਿੱਚ ਸੀਗੇ ਸਾਰੇ ਪਾਪਾ ਜੀ ਕੀ ਨਾਮ ਤੁਹਾਡਾ ਗੁਰਮੀਰ ਸਿੰਘ ਜੀ ਗੁਰਮੇਸ਼ ਸਿੰਘ ਹਾਂ ਜੀ ਆਏ ਕਿਸ ਗੁਰੂ ਘਰ ਸੇ ਵਨਵਾਰੇ ਗੁਰਦੁਆਰਾ ਪੰਥਮਾਤਾ ਸਾਹਿਬ ਕੋਲ ਕਿੱਥੇ ਬੰਗਾ ਆਏ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂ ਜੀ ਹੋਇਆ ਆਨੰਦ ਕਾਰ ਕੀ ਨਾਮ ਆ ਉਹਨਾਂ ਦਾ ਹਸਨ ਮਾਨ ਲੜਕੀ ਦਾ ਜਸਪ੍ਰੀਤ ਕੌਰ ਗੁਰੂ ਮਰਿਆਦਾ ਅਨੁਸਾਰ ਹਾਂ ਗੁਰੂ ਮਰਿਆਦਾ ਅਨੁਸਾਰ ਪੂਰੀ ਮਰਿਆਦਾ ਅਨੁਸਾਰ ਹੋਇਆ ਜੀ ਵਿਆਹ ਹੋਇਆ ਹਾਂ ਜੀ ਅਨਮੋਲ ਪੈਸੇ ਚ ਵਿਆਹ ਸੀ ਉਹਨਾਂ ਦਾ ਤੇ ਜਿਹੜੇ ਫੇਰੇ ਇੱਥੇ ਆ ਗਏ ਲੰਦਨਦ ਕਰ ਦਿੱਥੇ ਅਨੰਦਕਾਰ ਦਿੱਥੇ ਹੋ ਗਿਆ ਹਾਂਜੀ ਕਿੰਨੇ ਕਿ ਸਿਗੇ ਬਰਾਤੀ ਆਏ ਹੋ ਸੇ ਤਕਰੀਬਨ 20 30 ਜਾਣੇ ਸੀ ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਹੈ ਆਪਣੇ ਗੁਰੂ ਘਰ ਇੱਥੇ ਕੋਈ ਉਹ ਹੁੰਦੇ ਸਰਟੀਫਿਕੇਟ ਬਣਦਾ ਜੀ ਸਰਟੀਫਿਕੇਟ ਬਣਦਾ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਐਡਵੋਕੇਟ ਪਰਮਿੰਦਰ ਕੌਰ ਗੇਲਾ ਜੀ ਪਟੰਡਾ ਡਿਸਟ੍ਰਿਕਟ ਤੋਂ ਅੱਜ ਕਿੰਨਾ ਬੰਗਿਆ ਥਾਣੇ ਦੇ ਵਿੱਚ ਆਉਣੇ ਹੋਏ ਤੇ ਜੀ ਮੇਰੀ ਕਲਾਇੰਟ ਹੈ ਅਸਲ ਮਾਨਗਦੀ ਜੋ ਵਾਈਫ ਸੀ ਜੀਤੋ ਜੀ ਉਹਦੇ ਹਸਬੰਦ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਇਹਨੇ ਵਿਆਹ ਕਰਵਾ ਰਿਆ ਆ ਤੇ ਉਹਨਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਗੇ ਆਈ ਹੋਈ ਸੀ ਤੇ ਇਹਦੇ ਜੋ ਹਸਨ ਮਾਨ ਦਾ ਹੈ ਇਹਦੇ ਖਿਲਾਫ 2 ਕੇਸ 12 ਡੀ ਵੀ ਐਕਟ ਤੇ 125 ਮੈਂਟਨੈਂਸ ਦਾ ਅਸੀਂ ਆਲਰੇਡੀ ਬਟਿੰਡਾ ਕੋਰਟ ਚ ਲਾਇਆ ਹੋਇਆ ਤੇ ਅੱਜ ਤੱਕ तकरीबन 3 ਕੁ ਮਹੀਨੇ ਪਹਿਲਾਂ ਹਸਨ ਮਾਨ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ ਐਸ ਐਸ ਪੀ ਸਾਹਿਬ ਬਟਿੰਡਾ ਨੂੰ ਉਥੇ ਰਾਜੀਨਾਵਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ ਜੇਸ ਟਾਈਮ ਇਹਦੀ ਇਹਦੀ ਮੈਰਿਜ ਹੋਈ ਆ 23 ਨਵੰਬਰ ਨੂੰ ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ 23 ਨਵੰਬਰ ਨੂੰ ਇਸ 3 ਵਜੇ ਹਾਂਜੀ 2024 ਦੀ ਹਾਂਜੀ ਹਾਂਜੀ ਵਿਆਹ ਕਿੱਥੇ ਕਰਾਣਾ ਆਇਆ ਸੀ ਉਹ ਇਹ ਜੀ ਪੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਬੰਦਾ ਇਹਨੇ ਇੱਥੇ ਅਨਮੋਲ ਰੈਸਟੋਰੈਂਟ ਐ ਉੱਥੇ ਇਹਨੇ ਮੈਰਿਜ ਕਰਵਾਈ ਆ ਤੇ ਇੱਥੇ ਗੁਰਦੁਆਰਾ ਆ ਤਾਂ ਆਈ ਸੰਗੁਰਦੁਆਰੇ ਮਾਤਾ ਸਾਹਿਬ ਗੁਰਦੁਆਰਾ ਸਾਹਿਬਪੁਰ ਗੁਰਦੁਆਰਾ ਉੱਥੇ ਇਹਨੇ ਅਨੰਦ ਦਾ ਕਾਰਜ ਕਰਵਾਈ ਆ ਉਹ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਵੀਡੀਓ ਵੀਡੀਓ ਨਹੀਂ ਹੈ ਜੀ ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉੱਥੇ ਵੇਟਰ ਭੇਜੇ ਸੀਗੇ ਠੀਕ ਹੈ ਜੀ ਕੋਲ ਡਰਿੰਕ ਵਗੈਰਾ ਵਗੈਰਾ ਵਰਤਣ ਨੂੰ ਇਹਦਾ ਲਾਸਟ ਮੀਲ ਜਦੋਂ ਖਾ ਰਹੇ ਸੀਗੇ ਉਸ ਟਾਈਮ ਤੇ ਪੁਲਿਸ ਨੇ ਇਹਨਾਂ ਨੂੰ ਉੱਥੋਂ ਫੜ ਲਏ ਥਾਣੇ ਲੈ ਕੇ ਜਾਂਦਾ ਸੀ ਥਾਣਾ ਸਿਟੀ ਬੰਦਾ ਵੀ ਕਿ ਹਸਨ ਤਾਂ ਕਹਿੰਦਾ ਸਾਡੀ ਤੱਕ ਤਾਂ ਹੈ ਹੀ ਨਹੀਂ ਕੋਈ ਰਿਲੇਸ਼ਨ ਆਪਸੀ ਕੋਈ ਮੈਨੇਜ ਕਰਾਣ ਆਏ ਆ ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ ਉਹ ਤਾਂ ਆਪਣੀ ਸੇਫਟੀ ਲਈ ਕਹੂਗਾ ਨਾ ਬਟ ਜੋ ਸਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਆ ਐਵੀਡੈਂਸ ਦੇ ਦਿੱਤਾ ਆ ਅੱਗੇ ਪੁਲਿਸ ਕਾਰਵਾਈ ਕਰੂਗੀ ਉਹਦੇ ਤੇ ਇਹ ਪਤ ਲੱਗਾ ਇਹ ਕੁਲਦੀਪ ਮਾਨਕ ਦਾ ਭਾਣਜਾ ਕਹਿੰਦਾ ਆਪਣੇ ਆਪ ਨੂੰ ਕਿ ਉਹਨੂੰ ਗ੍ਰਿਫਤਾਰ ਕੀਤਾ ਉਹ ਕੀ ਕਾਰਨ ਆ ਨਹੀਂ ਇਹਦੇ ਚ ਜਿਹੜਾ ਕੁਲਦੀਪ ਮਾਨਕ ਦਾ ਕੋਈ ਗੱਲ ਨਹੀਂ ਕਿ ਹਸਨ ਖਾਨ ਆ ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ ਜਿਹਦੀ ਪਤਨੀ ਨੇ ਬਲਵੀ ਤੇ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥਰੂ ਕਿ ਮੇਰਾ ਇਹ ਪਤੀ ਆ ਇਸ ਮੈਮਾ ਮੈਰਿਡ ਆ ਤੇ ਇਹ ਸੈਕੰਡ ਮੈਰਿਜ ਕਰਾਉਣੀ ਚਾਹੁੰਦਾ ਉਸ ਪੰਦੀ ਅਧਿਕਰ ਖਰਾਸਾ ਆਨਲਾਈਨ ਆਈ ਸੀ ਉਹਦੇ ਵਿੱਚ ਇਹਨੂੰ ਬੁਲਾ ਕੇ ਇਹ ਦੋਨਾਂ ਤਰ੍ਹਾਂ ਨੂੰ ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ ਤਿੰਨ ਦਿਨ ਪਹਿਲਾਂ ਉਹਦੇ ਵਿੱਚ ਇਹ ਅੰਦਾਜ਼ੇ ਸਾਡੀ ਆਪਸੀ ਗੱਲਬਾਤ ਚੱਲ ਰਹੀ ਆ ਉਹ ਜਿਹੜੀ ਲੜਕੀ ਨੇ ਮੈਰਿਡ ਦੀ ਗੱਲ ਕਰਦੇ ਵੀ ਹਾਲੇ ਤੱਕ ਵਿਆਹ ਦਾ ਕੋਈ ਪ੍ਰੂਫ ਜਾਂ ਸਬੂਤ ਨਹੀਂ ਆਇਆ ਇਥੇ ਅਨਮੋਲ ਪੈਲਸ ਐਸਸੀ ਪਾਰਟੀ ਚੱਲਦੀ ਸੀ ਉਹਦੇ ਵਿੱਚ ਉਹਨਾਂ ਦੋਨਾਂ ਤਰ੍ਹਾਂ ਨੂੰ ਬੁਲਾਇਆ ਸੀ ਇਹਨਾਂ ਨੇ ਕੰਪਲੀਟ ਕਰ ਦਿੱਤਾ ਹੋਨੇ ਰਾਜੀ ਹੈਗੇ ਆ ਜਾਂ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਕਿਸੇ ਦੀ ਨਹੀਂ ਨਹੀਂ ਕੋਈ ਗ੍ਰਿਫਤਾਰੀ ਨਹੀਂ ਆ ਪਹਿਲਾਂ ਵੀ ਟਾਈਮ ਦਿੱਤਾ ਸੀ ਅੱਜ ਵੀ ਇਨਕੁਆਇਰੀ ਚੱਲ ਰਹੀ ਹੈ ਐਂਡ ਦਰਖਾਸਤ ਹੀ ਪੜਤਾਲ ਚੱਲ ਰਹੀ ਹੈ ਉਹ ਜੋ ਵੀ ਪੜਤਾਲ ਦੇ ਵਿੱਚ ਅ ਬਰੂਫ ਹੋਣਗੇ ਜਾਂ ਉਹ ਗੱਲ ਇਹ ਹੈਗੀ ਹੈਗੀ ਸਾਹਮਣੇ ਤੇ ਵੈਸੇ ਹੀ ਕਰ ਲਈ ਅਮਰ ਚ ਜਾਂਦੀ ਜਾਈਏ ਕਾਦੀ ਕੀ ਲੱਗਦੀ ਹੈ ਨੀਤੀ ਚੀ ਹੈ ਤੁਹਾਨੂੰ ਕਿਦਾਂ ਪਤਾ ਲੱਗਾ ਕਿ ਇਹ ਦੂਜਾ ਜਿੰਨਾ ਕਰਾ ਰਿਹਾ ਮੁੰਡਾ ਉਹ ਵੀ ਇੰਨੀ ਜੂੜ ਮੈਂ ਤਾਂ ਸਰ ਬਾਹਰ ਸੀ ਜੀ ਮੇਰੇ ਭਤੀਜਾ ਨੂੰ ਪਤਾ ਲੱਗਿਆ ਤੁਸੀਂ ਬਾਹਰਲੀ ਕੰਟਰੀ ਕਿੱਥੇ ਰਹਿੰਦੇ ਹੋ ਨਹੀਂ ਜੀ ਮੈਂ ਜਵਾਥੇ ਰਹਾ ਨਾ ਕਸ਼ਮੀਰ ਸੀ ਪੱਠੇ ਲਗਮ ਦਾ ਦੇਸ਼ਾਂ ਬਾਰੇ ਧਿਆਨ ਲੈਣੇ ਲੱਗੇ ਸਵੈਂਡ ਹਸਨ ਮਾਨਕ ਕੋਹਿੰਦੇ ਸੈਦੋ ਕੇ ਵਿਆਹੀ ਸੀ ਕਿ ਮੈਂ ਤੇ ਇਹ ਦੂਜਾ ਵਿਆਹ ਕਰਵਾਏ ਸੀਗੇ ਉਹ ਕੁੜੀ ਕਿੱਥੇ ਦੀ ਆ ਉਹ ਜੀ ਯੂਕੇ ਦੀ ਆ ਜੀ ਤੇ ਫਿਰ ਬੋਦਰੇ 574 ਮੈਰਿਜ ਹੋਈ ਆਇਆ ਸ਼ਾਇਦ ਮੁਹੱਲੇ ਦੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋ ਤਾਂ ਹੈ ਤਾਂ ਤੋਂ ਜੀ ਨਹੀਂ ਆ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂਜੀ ਹੋਇਆ ਆਨੰਦਗਰ ਕੀ ਨਾਮ ਆਉਣਾ ਉਹਦਾ ਹਸਨ ਮਾਨਕ ਇਹ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕਮਿਟੀ ਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਨਹੀਂ ਜੀ ਇਦਾਂ ਨਹੀਂ ਚਾਰ ਹੈ ਤਾਂ ਹੈਗੇ ਨਹੀਂਗੇ ਪਰ ਉਹ ਮਤਲਬ ਵਾਈਫ ਦੀ ਉੱਤੇ ਰਜ਼ਾਮੰਦੀ ਹੋਣੀ ਚਾਹੀਦੀ ਆ ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੱਟਗੇ ਸੀ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ ਅਸੀਂ ਤਾਂ ਕਹਿੰਦਾ ਅਸੀਂ ਸਾਡੇ ਤੱਕ ਕੋਈ ਨਹੀਂ ਕੋ ਰਿਲੇਸ਼ਨ ਆਪਸੀ ਕੋਈ ਮੈਨੇਜ ਕਰਾਣ ਆਏ ਆ ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ ਬਟ ਜੋ ਸਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਆ ਇਹਨਾਂ ਫੜਾ ਥੋੜਾ ਜਿਹਾ ਨਹੀਂ ਹਾਂ ਜੀ ਜਿਹੜਾ ਹਸਨ ਮਾਨ ਕੇ ਅਸੀਂ ਤੁਸੀਂ ਕੁਲਦੀਪ ਮਨਜੀ ਦੇ ਕੀ ਲੱਗਦਾ ਮੈਂ ਦੋਤਾ ਜੀ ਉਹਨਾਂ ਦਾ ਉਹਨਾਂ ਦਾ ਦੋਤਾ ਆ ਤੇ ਕੀ ਪ੍ਰੋਬਲਮ ਪਈ ਆ ਜਿਹੜੀ ਜਿਵੇਂ ਕੋਈ ਲੜਾਈ ਆ ਜੀ ਉਹਦੇ ਕਰਕੇ ਆਇਆ ਹੈ ਮੈਂ ਇਹ ਕੀ ਬਦਲ ਕਹੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਸਕਿਂ ਖਰਾ ਰਹੇ ਇਥੇ ਨਹੀਂ ਨਹੀਂ ਅਸੀਂ ਅਰੇ ਇਹ ਦਸੂਰ ਚੱਲ ਰਿਹਾ ਜੀ ਸਾਡਾ ਅਸੀਂ ਤਾਂ ਇੱਥੇ ਆਏ ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ ਵਗੈਰਾ ਨਹੀਂ ਜੀ ਉਹ ਸਾਡਾ ਲੜਾਈ ਚੱਲ ਰਹੀ ਆ ਆਪਸ ਵਿੱਚ ਹਾਂਜੀ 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 ਕੋ ਬੱਤਰੀ ਲੋ ਡਿਸਪਿਊਟ ਆ ਹੋਰ ਕੁਝ ਹੋਰ ਗਿਆ ਨਹੀਂ ਕਰਾਉਣਾ ਇਹ ਨਹੀਂ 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 ਇਥੇ ਗੁਰਦਾਰੇ 574 ਮੈਰਿਜ ਹੋਈ ਆ ਸ਼ਾਇਦ ਮੁਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋ ਤਾਂ ਇਹ ਤਾਂ ਵੀ ਜੀ ਨਹੀਂ ਗੁਰਦਵਾਰ ਪੰਥਮਤਾ ਸਾਹਿਬ ਕੋ ਪਾਠੀ ਸਾਹਿਬ ਜਿਹੜੇ ਨਹੀਂ ਨਹੀਂ ਕੀ ਨਾਮ ਹੈ ਆਪਣਾ ਮਨਦੀਪ कौर ਮਨਦੀਪ कौर ਹਾਂਜੀ ਕਿਹੜਾ ਪਿੰਡ ਤੁਹਾਡਾ ਬੈਮਨ ਕੌਰ ਸਿੰਘ ਜ਼ਿਲ੍ਹਾ ਮੁਠਿੰਡਾ ਜੀ ਕਿੰਨੀ ਦਿਨ ਹੋ ਗਏ ਤੁਹਾਡੇ ਵਿਆਹ ਹੋਏ ਨੂੰ 3 ਸਾਲ ਹੋ ਗਏ 3 ਸਾਲ ਹਾਂਜੀ ਕਿਸ ਤਰੀਕ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ ਹਾਂਜੀ 11 ਤਰੀਕ 7ਵਾਂ ਮਹੀਨਾ 2022 22 ਚ ਜੀ 2022 ਦੇ ਵਿੱਚ ਹੋਇਆ ਸੀ ਹਾਂਜੀ ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ? ਅੱਜ ਦਾ ਆਪਣਾ ਨਕਾਈ ਹੋਇਆ ਸੀਗਾ ਜੀ। ਨਕਾ ਹੋਇਆ ਸੀਗਾ। ਹਾਂਜੀ। ਤੁਸੀਂ ਵੀ ਉਸੇ ਬਿਲੋਂਗ ਕਰਦੇ ਹੋ ਜਾਂ ਕਿਸੇ ਨਹੀਂ ਨਹੀਂ ਉਸੇ ਕੈਟਾਗਰੀ ਚ। ਉਸੇ ਕੈਟਾਗਰੀ ਵਿੱਚ ਬਿਲੋਂਗ ਕਰਦੇ। ਹਾਂਜੀ। ਹੁਣ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਨਾ ਹੈ ਜਿਹੜੇ ਕੰਪਲੀਟ ਕੀਤੀ ਆ। ਇਹ ਜੀ ਮੇਰੇ ਹਸਬੰਡ ਹਸਨ ਮਾਨਕ ਉਰਫ ਮਤਲਬ ਹਸਨ ਖਾਨ ਜਿਨ੍ਹਾਂ ਨੂੰ ਕਹਿੰਦੇ ਨੇਗੇ ਫੰਡ ਸੱਤ ਦੋ ਕੇ ਵਿਆਹ ਹੀ ਸੀ ਕਿ ਮੈਂ ਤੇ ਇਹ ਦੂਜਾ ਵਿਆਹ ਕਰਵਾਇਆ ਸੀਗੇ ਬੰਗੇ ਪਰਵਾਹ ਨੂੰ ਪਤਾ ਲੱਗਾ ਦੂਜਾ ਵਿਆਹ ਕਰਾ ਲਿਆ ਇਹ ਉਦਾਂ ਜੀ ਮੇਰੇ ਭਰਾ ਕੋਲੇ ਮਤਲਬ ਇਦਾਂ ਥੋੜੀ ਜਿਹੀ ਉਹ ਆਈ ਸੀਗੀ ਗੱਲ ਉਹਨਾਂ ਨੇ ਆ ਕੇ ਦੇਖਿਆ ਜੀ ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੀਟ ਕੀਤੀ ਕਿੱਥੇ ਦਾ ਹੈ ਉਹ ਕੁੜੀ ਕਿੱਥੇ ਦੀ ਆਹ ਜੀ ਯੂਕੇ ਦੀ ਹੈ ਜੀ ਵਿਦੇਸ਼ ਦੀ ਹੈ ਹਾਂਜੀ ਹਾਂਜੀ ਕਿਉਂ ਕੀ ਕਾਰਵਾਈ ਹੋਈ ਹਾਂਜੀ ਹਾਂਜੀ ਕੁਝ ਪਤਾ ਨਹੀਂ ਦੱਸਣਗੇ ਜੀ ਇਦਾਂ ਬਿਆਨ ਲੈ ਲੈਣ ਮੰਗਾ ਨਹੀਂ ਕਿ ਇਹ ਇੱਕ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਫਾਰਮੈਲ ਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਨਹੀਂ ਜੀ ਇਦਾਂ ਨਹੀਂ ਚਾਰ ਹੈ ਤਾਂ ਹੈਗੇ ਨਹੀਂਗੇ ਤੇ ਪਰ ਉਹ ਮਤਲਬ ਵਾਈਫ ਦੀ ਉੱਚ ਰਜ਼ਾਮੰਦੀ ਹੋਣੀ ਚਾਹੀਦੀ ਆ ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੱਟਗੇ ਸੀ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਝ ਜੇ ਦੀ ਕੁੱਟਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ ਨਹੀਂ ਜੀ ਕੀਤੀ ਹੋਈ ਹੈ ਉਦੋਂ ਮੇਰੇ ਕੇਸ ਚ ਚੱਲ ਚੱਲ ਰਹੇ ਨੇਗੇ ਕਵਾਰ ਦੀ ਸਪੈਦਾ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਹੈ ਦੁਬਾਰ ਸ਼ਨੀਵਾਰ ਨੂੰ ਐਸਐਚਓ ਬੇਨਦਾ ਨੇ 22 ਤਰੀਕ ਨੂੰ ਮੇਰੇ ਨਾਲ ਕੋ ਕੁੱਟਮਾਰ ਕਰਕੇ ਆਇਆ ਘਰੇ ਇਹਨਾਂ ਦੇ ਮੰਮੀ ਜਿੱਦਣ ਇੱਥੇ ਵਿਆਹ ਕਰਾਣ ਆਇਆ ਹਾਂਜੀ ਹਾਂਜੀ ਉਹਦੇ ਤੁਹਾਨੂੰ ਕੁੱਟਮਾਰ ਕਰਕੇ ਬੰਦ ਉੱਥੇ ਕਰਦਾ ਹਾਂ ਹਾਂਜੀ ਹਾਂਜੀ ਤੁਸੀਂ ਕੀ ਮੰਗ ਕਰਦੇ ਆ ਬਸ ਇਹ ਇਨਸਾਫ ਮਿਲੇ ਤੋਂ ਇਹਨਾਂ ਦੇ ਸਾਰੇ ਨੰਬਰ ਤੇ ਹੋਰ ਕੋਈ ਕਾਰਵਾਈ ਕੀਤੀ ਜਾਵੇ ਮੈਂ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ ਨੇ ਉਹ ਚੀਜ਼ ਮੈਂ ਬਾਅਦ ਚ ਦੇਖੂਗੀ ਜੀ ਤੇਰੇ ਤੇ ਕਾਰਵਾਈ ਕੀਤੀ ਜਾਵੇ ਨਾ ਤੇਰੀ ਫੈਮਲੀ ਤੇ ਕਰ ਇਹਦੀ ਫੈਮਲੀ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ ਪਾਪਾ ਜੀ ਕੀ ਨਾਮ ਤੁਹਾਡਾ ਗੁਰਮੀਰ ਸਿੰਘ ਜੀ ਗੁਰਮੀਰ ਸਿੰਘ ਹਾਂਜੀ ਆ ਕਿਸ ਗੁਰੂ ਘਰ ਸੇ ਬਨਵਾਰੇ ਗੁਰਦੁਆਰਾ ਪੰਥਮਾਤਾ ਸਾਹਿਬ ਕੋਲ ਕਿੱਥੇ ਮੰਗਾ ਆ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂਜੀ ਹੋਇਆ ਆਨੰਦ ਗਰ ਆ